ਸ਼ਾਮਲਾਟ ਜ਼ਮੀਨਾਂ ਤੋਂ ਨਾਜਾਇਜ਼ ਕਬਜ਼ਿਆਂ ਤੋਂ ਛੁਟਕਾਰਾ ਦਿਵਾਉਣ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸ਼ਾਮਲਾਟ ਜ਼ਮੀਨਾਂ ਤੇ ਅੰਨ੍ਹੇਵਾਹ ਨਾਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ ਅਤੇ ਕਾਗਜ਼ਾਂ 'ਚ ਹੇਰਾਫੇਰੀ ਕਰਕੇ ਇਹਨਾਂ ਜ਼ਮੀਨਾਂ ਅੱਗੇ ਵੇਚੀਆਂ ਜਾ ਰਹੀਆਂ ਹਨ। ਇਹ ਗੱਲ ਪਿੰਡ ਜੈਅੰਤੀ ਮਾਜਰਾ ਦੇ ਵਸਨੀਕ ਸੁੱਚਾ ਰਾਮ ਅਤੇ ਉਸਦੇ ਹੋਰ ਸਾਥੀਆਂ ਨੇ Mohali ਫੇਜ਼ 2 ਵਿਖੇ Press Conference ਦੌਰਾਨ ਕਹੀ। ਉਹਨਾਂ ਦੱਸਿਆ ਕਿ ਜੈਅੰਤੀ ਮਾਜਰੀ ਅਤੇ ਆਸ-ਪਾਸ ਦੇ 5 ਪਿੰਡਾਂ ਦੀ ਕਰੀਬ 800 ਏਕੜ ਸ਼ਾਮਲਾਟ ਜ਼ਮੀਨ ਨੂੰ ਭੂ ਮਾਫੀਆ ਨੇ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਜ਼ਮੀਨੀ ਰਿਕਾਰਡ ਨਾਲ ਛੇੜਛਾੜ ਕਰਕੇ ਵੇਚ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਇਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹੋਰ ਵਿਭਾਗਾਂ ਨੂੰ ਸ਼ਿਕਾਇਤ ਕਰ ਚੁੱਕੇ ਹਨ, ਪਰ ਇਸ ਦੇ ਬਾਵਜੂਦ ਵੀ ਅਧਿਕਾਰੀਆਂ ਵੱਲੋਂ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਹਾਂਜੀ, ਆਪਣਾ ਨਾਮ?
ਸਰ, ਨਾਂ ਕੀ ਹੈ ਤੇ ਕਿਹੜੇ ਪਿੰਡ ਤੋਂ?
ਮੇਰਾ ਨਾਮ ਸਰ ਸੁੱਚਾ ਰਾਮ, ਮੇਰਾ ਪਿੰਡ ਜੈਅੰਤੀ ਮਾਜਰੀ ਹੈ ਜੀ।
ਕੀ ਇਸ਼ੂ ਕੀ ਹੈ?
ਇਸ ਸਾਡੇ ਜ਼ਮੀਨਾਂ ਦਾ ਮਾਮਲਾ ਹੈ ਜੀ।
ਕਿੰਨੀ ਜ਼ਮੀਨ ਹੈ? ਕੀ ਜ਼ਮੀਨ ਹੈ?
ਜ਼ਮੀਨਾਂ ਦਾ ਮਾਮਲਾ ਲਗਭਗ 800 ਏਕੜ ਜ਼ਮੀਨ ਦਾ ਮਾਮਲਾ ਹੈ। ਜਿਹੜਾ ਉਹ 800 ਏਕੜ ਜ਼ਮੀਨ ਦਾ ਮਾਮਲਾ 4895 ਇੰਤਕਾਲ ਇਹਨਾਂ ਨੇ ਫਰਜ਼ੀ ਤਿਆਰ ਕੀਤਾ।
ਕੀ ਹੋਇਆ ਉੱਥੇ?
ਫਰਜ਼ੀ ਇੰਤਕਾਲ ਤਿਆਰ ਕਰਕੇ ਉਹਦੇ ਚੋਂ ਜ਼ਮੀਨ ਅੱਗੇ ਤੋਂ ਅੱਗੇ ਜ਼ਮੀਨ ਵੇਚਤੀ ਹੈ, ਕਰੋੜਾਂ ਰੁਪਏ ਦੀ ਜ਼ਮੀਨ ਵੇਚਤੀ ਹੈ। ਉਹਦੀ ਵਿਜੀਲੈਂਸ ਇਨਕੁਆਇਰੀ ਵੀ ਚੱਲ ਰਹੀ ਹੈ, ਕੁਛ ਅਜੇ ਅੱਧ ਵਿਚਾਲੇ ਪਈ ਹੈ, ਠੰਡੇ ਬਸਤੇ 'ਚ ਹੈ।
ਠੰਡੇ ਵਾਸਤੇ ਜਾਂ
ਜਿਹੜੇ ਵਿਜੀਲੈਂਸ ਅਫਸਰ ਆ ਉਹ ਸਹੀ ਤਰੀਕੇ ਨਾਲ ਇਨਕੁਆਇਰੀ ਕਰ ਨਹੀਂ ਰਹੇ। ਕਿਉਂ ਨਹੀਂ ਕਰ ਰਹੇ? ਉਹਨਾਂ ਨੂੰ ਉੱਥੇ ਫਾਰਮ ਹਾਊਸ ਦਿੱਤੇ ਹੋਏ ਨੇ ਕੱਟ ਕੇ ਇਹਨਾਂ ਨੇ, ਜਿਹੜੇ ਹੈਗੇ ਭੂ ਮਾਫੀਆ ਗੁੰਮਰਾਹ ਕੀਤਾ ਵਾ। ਕੁਛ ਜੱਜ ਸਾਹਿਬਾਨ ਵੀ ਹੈ, ਜਾ ਕੇ ਦੇਖ ਸਕਦੇ ਏਰੀਏ ਦੇ ਵਿੱਚ ਉਹਨਾਂ ਦੇ ਫਾਰਮ ਹਾਊਸ ਬਣੇ ਹੋਏ ਨੇ ਉੱਥੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ 800 ਏਕੜ ਜਿਹੜਾ ਜ਼ਮੀਨ ਹੈ ਫਰਜ਼ੀ ਹੈ, ਤਿਆਰ ਕੀਤੀ ਇਹਨਾਂ ਨੇ।
ਟੋਟਲ ਕਿੰਨੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ?
ਇਹ ਇੱਕ ਗੱਲ ਮੈਂ ਕਹਾਂ, ਜੋ ਇਹ ਫਾਰਮ ਹਾਊਸ ਹੈ ਇਹ ਉਹਨਾਂ ਕੇ ਨਾਂ ਹੈ ਹੀ ਨਹੀਂ, ਉਹਨਾਂ ਦੀ ਜ਼ਮੀਨ ਹੀ ਨਹੀਂ ਹੈ, ਇਹ ਸਭ ਫਰਜ਼ੀ ਹੈ।
5 ਪਿੰਡਾਂ ਦੀ ਜ਼ਮੀਨ ਹੈ ਜੀ।
ਤੇ ਹੁਣ ਕੀ ਤੁਹਾਡਾ ਕੀ ਐਕਸ਼ਨ ਕੀ ਹੈ? ਤੁਸੀਂ ਇੱਥੇ ਆਏ ਹੋ, ਕੀ ਇਹਦੇ ਵਿੱਚ ਕਿਹਦੀ ਮਿਲੀ ਭੁਗਤ ਆ? ਅਫਸਰਸ਼ਾਹੀ ਜਿਹੜੀ ਆ?
ਅਫਸਰਸ਼ਾਹੀ।
ਅਫਸਰਸ਼ਾਹੀ ਮਿਲੀ ਹੋਈ ਹੈ। ਅਫਸਰਸ਼ਾਹੀ ਦਾ ਸਬੂਤ ਮੈਂ ਤੁਹਾਨੂੰ ਦੇਣ ਲੱਗਿਆ। ਇੱਕ ਪਟਵਾਰੀ ਨੇ 800 ਏਕੜ ਜ਼ਮੀਨ ਦਾ ਘਪਲਾ ਕਰਤਾ, ਤਿਆਰ ਕਰਤਾ ਇੱਕ ਇੰਤਕਾਲ। ਉਹਨੂੰ ਅੱਜ ਤੱਕ ਇਹਨਾਂ ਲੋਕਾਂ ਨੇ ਸਸਪੈਂਡ ਨਹੀਂ ਕੀਤਾ, ਅਧਿਕਾਰੀਆਂ ਨੇ, ਬਲਕਿ ਉਹਨੂੰ ਬਹੁਤ ਵਧੀਆ ਥਾਂ 'ਤੇ ਨਿਯੁਕਤ ਕਰ ਦਿੱਤਾ ਗਿਆ।
ਆਰਾਮ ਤੇ
ਸਰ, ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਆ, ਉਹ ਕਹਿੰਦੇ ਕਿ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਦੇ ਵਿਰੁੱਧ, ਤੇ ਹੁਣ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਵੀ ਏਰੀਏ 'ਚ ਭ੍ਰਿਸ਼ਟਾਚਾਰ ਹੋਏਗਾ, ਉਸ ਇਲਾਕੇ 'ਚ ਜਿਹੜਾ ਅਧਿਕਾਰੀ ਕਰਦਾ ਕੋਈ ਪ੍ਰਸ਼ਾਸਨਿਕ, ਉਹ ਡੀਸੀ ਜ਼ਿੰਮੇਵਾਰ ਹੋਏਗਾ, ਤੇ ਜਾਂ ਪੁਲਿਸ ਵਾਲੇ ਕਰਦੇ ਨੇ ਤਾਂ ਉਹਦਾ ਐਸਐਸਪੀ ਜ਼ਿੰਮੇਵਾਰ ਹੋਏਗਾ।
ਸੀਐਮ ਸਾਹਿਬ ਬਿਲਕੁਲ ਠੀਕ ਹੈ ਕਹਿ ਰਹੇ ਨੇ, ਲੇਕਿਨ ਗਰਾਊਂਡ ਲੈਵਲ 'ਤੇ ਇਹ ਕੰਮ ਪੂਰਨ ਤੌਰ 'ਤੇ
ਤੁਸੀਂ ਇਸ ਦੇ ਰਿਗਾਰਡਿੰਗ ਕੰਪਲੇਂਟ ਦਿੱਤੀ ਆ?
ਹੋ ਨਹੀਂ,
ਨਹੀਂ ਰਿਹਾ।
ਡੀਸੀ ਨੂੰ ਮਿਲੇ ਤੁਸੀਂ ਕਦੇ?
ਡੀਸੀ ਨੂੰ ਕਈ ਵਾਰੀ ਮਿਲ ਚੁੱਕੇ ਹਾਂ,
ਕਈ ਵਾਰੀ ਜੀ, ਕਈ ਵਾਰੀ।
ਜੋ ਨਹੀਂ ਹੋਈ।
FCR ਨੂੰ ਕਈ ਵਾਰੀ ਮਿਲ ਚੁੱਕੇ ਹਾਂ।
ADC ਨੂੰ ਮਿਲ ਚੁੱਕੇ ਹਾਂ, FCR ਸਾਹਿਬ ਨੂੰ ਕਈ ਵਾਰੀ ਮਿਲ ਚੁੱਕੇ ਹਾਂ, ਲਿਖਤੀ ਵੀ ਦੇ ਚੁੱਕੇ ਹਾਂ, CM ਸਾਹਿਬ ਨੂੰ ਮਿਲ ਵੀ ਚੁੱਕੇ ਹਾਂ ਅਤੇ ਲਿਖਤੀ ਵੀ ਦੇ ਚੁੱਕੇ ਹਾਂ, ਸਾਡੇ ਕੋਲ ਹੈਗੇ ਆ।
ਭਗਵੰਤ ਮਾਨ ਦਾ BS Brar ਬੈਠਿਆ, ਉਹਨੂੰ ਤਿੰਨ ਚਾਰ ਵਾਰੀ ਮਿਲਦੇ।
ਇੱਕ ਨਾ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਇਹ ਬਰਾੜ ਨੂੰ ਜਿਹੜਾ ਫਜ਼ੂਲ ਖਰਚੀ ਦਾ ਕਿਉਂ ਬਿਠਾਇਆ CM house ਦੇ ਵਿੱਚ? ਉਹ ਤਾਂ ਬੰਦੇ ਨੂੰ ਇੱਦਾਂ ਦੇਖਦਾ ਜਿਵੇਂ ਅਸੀਂ ਅੱਤਵਾਦੀ ਆ ਗਏ ਇਹਦੇ ਕੋਲ, ਸਾਡੇ ਕੋਲ ਅੱਖਾਂ ਕੱਢ ਕੱਢ ਕੇ ਦੇਖਦਾ, ਸਾਡੀ ਮਰਜ਼ੀ, ਕਹਿੰਦਾ ਮੈਂ ਕੰਮ ਕਰਾਂ ਜਾਂ ਨਾ ਕਰਾਂ।
ਇਹ ਤਾਂ ਕਵਾਂਗੇ ਅਸੀਂ,
ਅਸੀਂ ਇੱਕ ਵਾਰੀ ਉਹਨੂੰ ਕਿਹਾ ਸੀ ਕਿ ਅਸੀਂ 5 ਸਾਲ ਹੋ ਗਏ ਜਨਾਬ, ਵਿਜੀਲੈਂਸ ਨੂੰ ਫੋਨ ਕਰੋ, ਉਹ ਸਾਡਾ ਕੰਮ ਨਹੀਂ। ਕਹਿੰਦਾ ਮੇਰੀ ਮਰਜ਼ੀ ਹੈ, ਮੈਂ ਫੋਨ ਕਰਾਂ ਜਾਂ ਨਾ ਕਰਾਂ, ਤੁਸੀਂ ਕੌਣ ਹੁੰਦੇ ਮੈਨੂੰ ਕਹਿਣ ਵਾਲੇ? ਇਹੋ ਜਿਹੇ ਬੰਦੇ ਨੂੰ ਉਹਨਾਂ ਨੇ ਆਪਣਾ ਉਹ ਲਾ ਰੱਖਿਆ ਵਾ ਦਫ਼ਤਰ ਦੇ ਵਿੱਚ, ਐਡਾ ਖਰਚਾ ਹੋ ਰਿਹਾ, ਜਦੋਂ ਉਹਨੂੰ ਕੋਈ ਕੰਮ ਹੀ ਨਹੀਂ ਕਰਨਾ, ਕਿਉਂ ਬਿਠਾ ਰੱਖਿਆ ਉਹਨੂੰ ਐਡੀ ਬੜੀ
ਇਹੋ ਜਿਹੇ ਮੁਰਲੇ ਬੰਦਾ ਕਰਕੇ ਇਹ ਸਰਕਾਰ ਡਾਊਨ ਚੱਲ ਰਹੀ ਨਾ।
ਸਰ, ਇਹਦੇ ਵਿੱਚ ਮੌਜੂਦਾ ਸਰਕਾਰ ਦਾ ਕੋਈ ਹੱਥ ਤੁਹਾਨੂੰ ਨਜ਼ਰ ਆ ਰਿਹਾ ਕਿ ਕੋਈ
ਮੇਨ ਪੋਸਟ ਦੇ ਉੱਤੇ?
ਨਾ ਮੌਜੂਦਾ ਸਰਕਾਰ ਕਾ ਕੋਈ
ਉਹਨੇ ਸਰਕਾਰ ਦੇ ਵਿੱਚ ਕੋਈ?
ਨਹੀਂ ਨਹੀਂ, ਸਰਕਾਰ ਦਾ ਨਹੀਂ ਹੈ, ਸਰਕਾਰ ਦਾ ਕੋਈ ਹੱਥ ਨਹੀਂ ਇਹਦੇ ਵਿੱਚ।
ਸਰਕਾਰ ਕਾ ਕੋਈ
ਫਿਰ ਸਰਕਾਰ ਐਕਸ਼ਨ ਕਿਉਂ ਨਹੀਂ ਲੈ ਰਹੀ?
ਹਾਂਜੀ,
ਫਿਰ ਸਰਕਾਰ ਐਕਸ਼ਨ ਕਿਉਂ ਨਹੀਂ ਲੈ ਰਹੀ?
ਇਹ ਅਫਸਰ ਗੁੰਮਰਾਹ ਕਰ ਰਹੇ ਨੇ।
ਅਫਸਰ ਗੁੰਮਰਾਹ ਕਰ ਰਹੇ ਨੇ, ਅਫਸਰ ਥੱਲੇ ਕੰਮ ਨਹੀਂ ਕਰਨਾ ਚਾਹੁੰਦੇ।
ਤੁਸੀਂ ਕੋਰਟ ਦਾ ਦਰਵਾਜ਼ਾ ਖਟਖਟਾਇਆ ਅਫਸਰ ਕੋਰਟ ਦਾ।
ਇਹ ਬਰਾੜ ਬੈਠਿਆ ਉੱਥੇ, ਇਹ ਬਿਲਕੁਲ ਗੁੰਮਰਾਹ ਕਰ ਰਿਹਾ।
ਇੱਕ ਵੀਡੀਓ
ਮਤਲਬ ਤੁਸੀਂ ਕਹਿੰਦੇ ਅਫਸਰਸ਼ਾਹੀ ਨੂੰ ਵੀ ਉੱਥੇ ਮਤਲਬ ਉਹਨਾਂ ਨੂੰ ਜਿਹੜੇ ਦੇ ਰਹੇ ਨੇ ਉੱਥੇ ਮਤਲਬ ਫਾਰਮ ਹਾਊਸ, ਮਤਲਬ ਉਹ ਖੁਸ਼ ਕਰ ਦਿੰਦੇ ਨੇ, ਉਸ ਤੋਂ ਬਾਅਦ ਐਕਸ਼ਨ ਨਹੀਂ ਹੁੰਦਾ।
ਹਾਂਜੀ ਹਾਂਜੀ, ਐਕਸ਼ਨ ਨਹੀਂ ਹੁੰਦਾ ਜੀ।
ਹਾਂਜੀ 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 ਹਾਂਜੀ,
ਮਤਲਬ ਤੁਸੀਂ ਇਹ ਕਹਿੰਦੇ ਹੋ
ਹਾਂਜੀ ਹਾਂਜੀ,
ਬਿਲਕੁਲ
ਕਿੰਨੇ ਕੁ ਅਫਸਰ ਨੂੰ ਜਿਹੜਾ ਫਾਰਮ ਦਿੱਤੇ ਗਏ ਨੇ, ਕੋਈ ਹੈ ਕੋਈ?
ਲਗਭਗ ਉੱਥੇ 15-20 ਅਫਸਰ ਹੋਣਗੇ ਪੱਕਾ।
ਮਤਲਬ ਜਿਹਨਾਂ ਦੇ ਫਾਰਮ ਦਿੱਤੇ ਨੇ
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ,
ਕਿੰਨੇ ਕੁ ਲੋਕ ਨੇ ਜਿਨ੍ਹਾਂ ਨੇ ਕਬਜ਼ਾ ਕੀਤਾ? ਜੇ ਤੁਸੀਂ ਗੱਲ ਕੀਤੀ ਜਾਵੇ ਨਜਾਇਜ਼ ਜਿਹੜਾ ਤੁਸੀਂ ਕਹਿੰਦੇ ਹੋ,
ਜਾਂ ਇਸ ਟਾਈਮ 60-65 ਜਿਹੜੇ ਹੈਗੇ ਆ, ਮਤਲਬ ਲਗਭਗ ਫਾਰਮ ਹਾਊਸ ਬਣੇ ਹੋਏ ਨੇ ਉੱਥੇ।
ਮਤਲਬ ਤਾਂ ਹੀ ਫਿਰ ਆਵਾਜ਼ ਨਹੀਂ ਉੱਠਦੀ।
ਹਾਂਜੀ,
ਤੇ
ਤਾਂ ਹੀ ਆਵਾਜ਼ ਨਹੀਂ ਉੱਠਦੀ। ਹਾਂ ਬਿਲਕੁਲ,
ਤਾਂ ਹੀ ਆਵਾਜ਼ ਨਹੀਂ ਜੀ।
ਇੱਕ ਸਵਾਲ ਦਾ ਹੋਰ ਜਵਾਬ ਦਿਓ ਕਿ ਜਦੋਂ ਇਹ ਕਬਜ਼ਾ ਚੱਲ ਰਿਹਾ ਹੋਣਾ, ਇਹ ਪਿਛਲੀ ਸਰਕਾਰਾਂ 'ਚ ਵੀ ਸੀਗਾ ਕਿ ਮਤਲਬ ਹੁਣ ਇਹ ਆਮ ਆਦਮੀ
ਇਹ ਪਿਛਲੀ ਸਰਕਾਰਾਂ 'ਚ ਸੀ,
ਵੀ ਇਹ ਪਿਛਲੀ ਸਰਕਾਰਾਂ ਦੀ ਦੇਣ
ਪਾਰਟੀ
ਪਿਛਲੀਆਂ ਸਰਕਾਰਾਂ ਤੋਂ ਹੀ ਇਹ ਕੰਮ ਚੱਲਿਆ ਹੋਇਆ,
ਹੈ, ਇਹ ਦੇਣ ਹੀ ਪਿਛਲੇ,
ਤੇ ਹੁਣ ਵਧਿਆ ਕਿ ਘਟਿਆ ਸਰ? ਕੀ ਲੱਗਦਾ, ਵਧਿਆ ਜੀ?
ਹੁਣ ਬਦਲ ਰਿਹਾ,
ਹੁਣ ਵੱਧ ਗਿਆ ਦੇ ਆਮ ਪਾਰਟੀ 'ਚ ਵੱਧ ਰਿਹਾ, ਕੋਈ ਇਹਦੇ 'ਚ ਲਗਾਮ ਨਹੀਂ ਕਸੀ ਜਾ ਰਹੀ।
ਆਮ ਆਦਮੀ ਪਾਰਟੀ 'ਚ ਵਧਿਆ ਨਜਾਇਜ਼ ਕਬਜ਼ਾ
ਟਸ ਤੇ ਮਸ ਨਹੀਂ ਹੋ ਰਿਹਾ ਜੀ।
ਜਿਹੜੀ ਦੇਣ ਹੈ ਉਹ ਪਿਛਲੀ ਸਰਕਾਰ ਦੀ, ਅਕਾਲੀ ਸਰਕਾਰ ਦੀ ਦੇਣ ਹੈ,
ਤੇ ਆਮ ਆਦਮੀ ਪਾਰਟੀ ਕੰਟਰੋਲ ਨਹੀਂ ਕਰ ਰਹੀ, ਸਗੋਂ ਵਧ ਰਿਹਾ।
ਇਹ ਵੱਧ ਰਿਹਾ ਹੈ।
ਤੁਸੀਂ ਕਿਸੇ ਐਫਆਈ
ਤੀਜੀ ਸਰਕਾਰ ਆ ਗਈ, ਮਤਲਬ ਉਸ ਤੋਂ ਬਾਅਦ ਨਹੀਂ ਹੱਲ ਹੋਇਆ।
ਨਹੀਂ, ਕੋਈ ਮਸਲਾ ਹੱਲ ਨਹੀਂ ਹੋਇਆ।
ਤੀਜੀ ਸਰਕਾਰ
ਤੁਹਾਨੂੰ ਇਸ ਉਮੀਦਾਂ ਸੀਗੀਆਂ ਸਰਕਾਰ ਤੋਂ ਵੀ ਆਊਗਾ ਤੇ ਸਾਰਾ ਕੁਝ ਹੋਊਗਾ,
ਅਸੀਂ ਤਾਂ ਜੀ ਅੱਜ ਵੀ ਉਮੀਦ ਲਾ ਕੇ ਬੈਠੇ ਹਾਂ, ਤੁਹਾਡੇ ਕੋਲ ਵੀ ਉਮੀਦ ਕਰਕੇ ਆਏ ਹਾਂ।
ਤੇ ਜਦੋਂ ਇਸ ਤਰ੍ਹਾਂ ਦੀ ਤੁਸੀਂ ਗੱਲਬਾਤ ਕਰਦੇ ਹੋ, ਐਡੇ ਵੱਡੇ ਵੱਡੇ ਜੱਜਿਸ ਉੱਥੇ ਬੈਠੇ ਨੇ ਜਿਨ੍ਹਾਂ ਦੇ ਕਬਜ਼ੇ ਕਰ ਰਹੇ ਹੋ, ਪੁਲਿਸ ਅਧਿਕਾਰੀ ਬੈਠੇ ਨੇ, ਤੁਹਾਡੀ ਜਾਨ ਮਾਲ ਨੂੰ ਵੀ ਖਤਰਾ ਹੋ ਸਕਦਾ, ਤੁਸੀਂ ਆਵਾਜ਼ ਉਠਾ ਰਹੇ ਹੋ ਉਹਨਾਂ ਦੇ ਖਿਲਾਫ, ਕੱਲ੍ਹ ਨੂੰ ਤੁਹਾਡੇ ਤੇ ਪਰਚੇ ਹੋ ਸਕਦੇ,
ਹੈਗਾ ਸਾਡੀ ਜਾਨ ਨੂੰ ਖਤਰਾ ਹੈਗਾ ਜੀ, ਸਾਨੂੰ ਖਤਰਾ ਹੈ, ਕਿਉਂ ਨਹੀਂ ਜੀ?
ਧਮਕਾਉਂਦੇ ਨੇ,
ਧਮਕਾਉਂਦੇ ਨੇ, ਡਰਾਉਂਦੇ ਨੇ। ਇੱਕ ਵਿਜੀਲੈਂਸ ਅਧਿਕਾਰੀ ਆ,
ਤੁਹਾਡੇ ਤੇ ਵੀ ਝੂਠੇ ਪਰਚੇ ਪਾਏ ਜਾ ਸਕਦੇ,
ਮੇਰੇ ਤੇ ਪਾਇਆ ਪਰਚਾ, ਮੇਰੇ ਤੇ 4 ਪਰਚੇ ਨੇ।
ਪਰਚਾ ਪਿਆ ਵਾ ਜੀ, ਪਰਚੇ ਪਏ ਵੇ।
ਕਿ ਜਿਹੜਾ ਆਵਾਜ਼
ਮੇਰੇ ਤੇ ਇੱਕ ਜਨਾਨੀ ਦਾ ਪਰਚਾ ਪਾਇਆ,
ਧੱਕੇ ਸੀ
ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਸ਼ਾਮ ਲਾਲ, ਉੱਥੇ ਦਾ ਜਿਹੜਾ ਮੁੱਖ ਹੈਗਾ ਇਸ ਚੀਜ਼ ਦਾ ਪਾਰਟੀ ਦਾ
ਤੁਸੀਂ ਜਾਣਦੇ ਹੀ ਸ਼ਾਮ
ਸਰਗਣਾ ਹੈ, ਉਹਨਾਂ ਨੇ ਮੇਰੇ ਤੇ ਇੱਕ ਲੇਡੀਜ਼ ਦਾ ਪਰਚਾ ਪਾਇਆ।
ਮਤਲਬ ਲੋਕ ਤਾਂ ਨਹੀਂ ਬੋਲਦੇ ਵੀ ਉਹਨਾਂ ਨੂੰ ਜ਼ਿਆਦਾ ਮਤਲਬ ਡਰਾਉਂਦੇ ਨੇ।
ਇਹ ਡਰਾ ਲੈਂਦੇ ਨੇ, ਗਰੀਬ ਲੋਕ ਨੇ, ਅਨਪੜ੍ਹ ਲੋਕ ਨੇ, ਉਹ ਡਰ ਜਾਂਦੇ, ਦਬ ਜਾਂਦੇ, ਲੇਕਿਨ ਅਸੀਂ ਨਹੀਂ ਦਬੇ, ਸਾਨੂੰ ਕੋਈ ਆਪਣੀ ਜਾਨ ਦੀ ਪਰਵਾਹ ਨਹੀਂ ਹੈਗੀ।
ਤੇ ਹੁਣ ਕੀ ਮੰਗ
ਇਹੀ ਜੇ ਇਹੀ ਹਾਲ ਰਿਹਾ, ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਅਗਲੀ ਵਾਰ ਟਰਮ ਰਿਪੀਟ ਕਰੇਗੀ ਜੀ, ਆਏਗੀ, ਲੱਗਦਾ ਪੰਜਾਬ 'ਚ ਜੀ ਜੇ ਇਹੀ ਰਿਹਾ?
ਨਹੀਂ ਕਰੇਗੀ। ਜੇ ਇਹੀ ਹਾਲ ਰਿਹਾ, ਆਮ ਪਾਰਟੀ ਬਿਲਕੁਲ ਥੱਲੇ ਆ ਜਾਊਗੀ।
ਫਿਰ ਤਾਂ
ਮੈਂ ਸੀਐਮ ਸਾਹਿਬ ਨੂੰ ਵੀ ਆਪ ਦੇ ਜ਼ਰੀਏ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਐਮਐਲਏ ਜੀ ਸਾਹਿਬਾਨਾਂ ਨੂੰ ਸੰਭਾਲ ਲੈਣ।
ਜਿਹੜੇ ਅਫਸਰ ਬੈਠੇ।
ਗਰਾਊਂਡ ਲੈਵਲ ਤੇ ਕੰਮ ਕਰਨਾ ਜਦੋਂ ਸ਼ੁਰੂ ਹੋ ਜਾਊਗਾ, ਫਿਰ ਜਿਹੜੀ ਪਾਰਟੀ ਦੀ ਜਿੱਤ ਤਾਂ ਹੀ ਯਕੀਨੀ ਹੋਏਗੀ, ਨਹੀਂ ਤਾਂ ਨਹੀਂ।
ਅਦਰਵਾਈਜ਼ ਪਾਰਟੀ ਗਈ?
ਨਹੀਂ, ਬਿਲਕੁਲ ਨਹੀਂ ਹੋਏਗੀ।
Thank you.
ਦੂਜੇ ਪਾਸੇ ਸੰਪਰਕ ਕਰਨ ਤੇ ਜ਼ਿਲ੍ਹਾ ਰੈਵਨਿਊ ਅਫਸਰ ਹਰਮਿੰਦਰ ਸਿੰਘ ਹੁੰਦਲ ਨੇ ਕਿਹਾ ਕਿ ਮੇਰੇ ਕੋਲ ਨੋਟਿਸ ਆਇਆ ਹੈ ਕਿ ਪੰਜ ਪਿੰਡਾਂ ਬੂੜਾ, ਕਸੌਲੀ, ਭਰੌਂਦੀ, ਕਰਾਉਂਦੇਵਾਲਾ ਤੇ ਜੈਅੰਤੀ ਮਾਜਰਾ ਵਿੱਚ ਪਾਵਰ ਆਫ ਅਟਾਰਨੀ ਕਿਸੇ ਹੋਰ ਤਹਿਸੀਲਾਂ ਦੇ ਵਿੱਚ ਕਰਵਾ ਕੇ ਉਹਦੇ ਇੰਤਕਾਲ ਦਰਜ ਕਰਕੇ ਸ਼ਾਮਲਾਤ ਤੇ ਦੂਜੇ ਬਚਤ ਲੈਂਡ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ 2 ਦਿਨਾਂ ਦੇ ਵਿੱਚ ਇਨਕੁਆਇਰੀ ਕੀਤੀ ਜਾਵੇਗੀ, ਰਿਪੋਰਟ ਡੀਸੀ ਨੂੰ ਸੌਂਪੀ ਜਾਵੇਗੀ।
ਦੇ ਵਿੱਚ ਕੁਝ ਪਿੰਡਾਂ ਦੇ ਲੋਕਾਂ ਨੇ ਇੱਕ Press Conference ਕੀਤੀ ਆ ਤੇ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਕਿ ਪਾਵਰ ਆਫ ਅਟਾਰਨੀ ਦੇ ਉੱਤੇ, ਨਾਂ ਦੇ ਉੱਤੇ ਹੀ ਜਿਹੜੀਆਂ ਜ਼ਮੀਨਾਂ ਜਿਹੜੀਆਂ ਅੱਗੇ ਵੇਚੀਆਂ ਨੇ, ਸ਼ਾਮਲਾਟ ਜ਼ਮੀਨਾਂ, ਕਿ ਅਸੀਂ ਸ਼ਿਕਾਇਤਾਂ ਕਰ ਰਹੇ ਹਾਂ ਪਰ ਕਾਰਵਾਈ ਜਿਹੜੀ ਹੈ ਨਹੀਂ ਹੋ ਰਹੀ। ਤੁਹਾਡੇ ਕੋਲ ਕੋਈ ਜਾਣਕਾਰੀ ਹੈ?
ਜੀ, ਇਹਦੇ ਰਿਗਾਰਡਿੰਗ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਜਿਹੜਾ ਇਹਦਾ ਪਤਾ ਲੱਗਿਆ ਤੇ ਜਿਹੜੀ ਉਹ ਐਪਲੀਕੇਸ਼ਨ ਹੈ ਉਹਦੀ ਕਾਪੀ ਵੀ ਪੜ੍ਹੀ ਹੈ ਕਿ ਜਿਹੜੇ ਪੰਜ ਪਿੰਡ ਬੂੜਾ, ਕਸੌਲੀ, ਭਗਿੰਦੀ, ਕਰੌਂਦੇਵਾਲ ਤੇ ਜੈਅੰਤੀ ਮਾਜਰੀ ਦੇ ਵਿੱਚ ਕੁਝ ਇੱਦਾਂ ਦਾ ਹੋਇਆ ਕਿ ਉੱਥੇ ਜਨਰਲ ਪਾਵਰ ਆਫ ਅਟਾਰਨੀ ਕਰਕੇ ਜਿਹੜੀ ਉਹ ਮਾਲਕੀ ਸ਼ਾਮਲਾਤ ਦੀ ਜ਼ਮੀਨ ਹੈ ਉਹਦੀਆਂ ਰਜਿਸਟਰੀਆਂ ਹੋਈਆਂ ਨੇ ਤੇ ਉਸ ਤੋਂ ਬਾਅਦ ਉਹ ਇੰਤਕਾਲ ਵੀ ਹੋਏ ਨੇ। ਇਹ ਜਿਹੜਾ ਮੈਟਰ ਸਾਡੇ ਅੱਜ ਧਿਆਨ ਦੇ ਵਿੱਚ ਆਇਆ ਜੀ, ਇਹ 2 ਦਿਨ ਦੇ ਵਿੱਚ ਅਸੀਂ ਜਿਹੜੀ ਇਹਦੀ ਕਾਰਵਾਈ ਮੁਕੰਮਲ ਕਰਕੇ ਆਪ ਜੀ ਦੇ ਮਾਧਿਅਮ ਰਾਹੀਂ ਇਹ ਅਪਡੇਟ ਕਰ ਦਾਂਗੇ।